Jagraon ਦੇ ਪਿੰਡ ਸ਼ੇਰਪੁਰ ਕਲਾਂ ਵਿੱਚ ਬੀਤੀ ਰਾਤ ਉਸ ਵੇਲੇ ਸਾਰੇ ਪਿੰਡ ਵਾਸੀ ਹੈਰਾਨ ਰਹਿ ਗਏ ਜਦੋਂ ਪਿੰਡ ਵਿੱਚ ਗੋਲੀਆਂ ਚੱਲਣ ਦੀਆਂ ਆਵਾਜ਼ਾਂ ਸੁਣੀਆਂ, ਜਿਸ ਦੇ ਚਲਦੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਥਾਣਾ ਸਦਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਆਪਣੀ ਕਾਰਵਾਈ ਸ਼ੁਰੂ ਕੀਤੀ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਥਾਣੇਦਾਰ ਤਰਸੇਮ ਸਿੰਘ ਨੇ ਦੱਸਿਆ ਕਿ ਪਿੰਡ ਦੇ ਹੀ ਇੱਕ ਮਨਜੋਤ ਸਿੰਘ ਨਾਮ ਦੇ ਵਿਅਕਤੀ ਨੇ ਆਪਣੀ ਪਤਨੀ ਨਾਲ ਹੋਏ ਝਗੜੇ ਦੌਰਾਨ ਗੁੱਸੇ ਵਿੱਚ ਆ ਕੇ ਆਪਣੇ ਹੀ ਘਰ ਦੇ ਵਿੱਚ 3 ਹਵਾਈ ਫਾਇਰ ਕਰ ਦਿੱਤੇ ਅਤੇ ਆਪ ਮੌਕੇ ਤੋਂ ਫਰਾਰ ਹੋ ਗਿਆ। ਉਹਨਾਂ ਇਹ ਵੀ ਕਿਹਾ ਕਿ ਇਹ ਹਵਾਈ ਫਾਇਰ ਉਸਨੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਕੀਤੇ ਅਤੇ ਰਿਵਾਲਵਰ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੇ ਚਲਦੇ ਉਹਨਾਂ ਨੇ ਇਸ ਮਾਮਲੇ ਵਿੱਚ ਬਣਦਾ ਮਾਮਲਾ ਦਰਜ ਕਰ ਲਿਆ ਹੈ ਤੇ ਜਲਦੀ ਹੀ ਫਰਾਰ ਮਨਜੋਤ ਸਿੰਘ ਨੂੰ ਕਾਬੂ ਕਰ ਲਿਆ ਜਾਵੇਗਾ।
ਇਹ ਇੱਕ ਘਰੇਲੂ ਪਰਿਵਾਰਕ ਮੀਆਂ ਬੀਬੀ ਦਾ ਝਗੜਾ ਇਹਨਾਂ ਦੋਨਾਂ ਦਾ ਆਪਸ ਵਿੱਚ ਹੀ। ਇਹ ਕਾਫੀ ਟਾਈਮ ਤੋਂ ਘਰੇ ਲੜਾਈ ਝਗੜਾ ਕਰਦੇ ਆ ਰਹੇ ਆ। ਅੱਜ ਇਹ ਕਿਤੇ ਘਰੇਲੂ ਬੱਚਿਆਂ ਦੇ ਨਾਲ ਕਰਦਾ ਸੀ, ਬੋਲ ਬੁਲਾਰਾ ਹੋਇਆ ਸੀ, ਜਿਸ ਕਰਕੇ ਤੈਸ 'ਚ ਆ ਕੇ ਇਹਨੇ ਆਪਣਾ ਰਿਵਾਲਵਰ ਲਾਇਸੈਂਸੀ ਜਿਹੜਾ ਕੱਢ ਕੇ ਹਵਾਈ ਫਾਇਰ ਕਰਤੇ ਇਹਨਾਂ ਨੇ।
ਜੀ, ਇਹ ਕੀ ਨਾਮ ਬੰਦੇ ਦਾ? ਬੰਦਾ ਕਾਬੂ ਆ ਗਿਆ ਕਿ ਫਰਾਰ ਹੈ?
ਕਾਬੂ ਨਹੀਂ ਹਜੇ ਆਇਆ, ਉਹ ਭਾਲ ਕਰ ਰਹੇ ਆ ਉਹਦੀ ਤੇ ਉਹਦੇ ਬਿਆਨ ਤੇ ਕਾਰਵਾਈ ਕਰ ਰਹੇ ਹਾਂ।
ਜੀ। ਤੇ ਰਿਵਾਲਵਰ ਮਿਲ ਗਿਆ ਜੀ ਲਾਇਸੈਂਸ ਜੀ?
ਨਹੀਂ, ਇਹ ਤਾਂ ਉਹ ਭਾਲ ਕਰਦੇ, ਉਹ ਨਾਲ ਨਹੀਂ ਫਿਰਦਾ ਕਹਿੰਦੇ।